ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਇਹ ਗੱਲਾਂ ਜਰੂਰ ਸੁਣੋ। ਨੰਬਰ 1, ਇੱਕ ਕੱਪ ਗਾਜਰ ਅਤੇ ਚੁਕੰਦਰ ਦੇ ਜੂਸ ਵਿੱਚ ਥੋੜ੍ਹਾ ਜਿਹਾ ਨਿੰਬੂ ਨਿਚੋੜ ਕੇ ਪੀਣ ਦੇ ਨਾਲ ਖੂਨ ਵੱਧਦਾ ਹੈ। ਨੰਬਰ 2, ਜੇਕਰ ਸਰੀਰ ਦੇ ਵਿੱਚ ਕੋਈ ਦਾਗ ਹੋ ਜਾਵੇ ਤਾਂ 15 ਦਿਨਾਂ ਤੱਕ ਰੋਜ਼ਾਨਾ 2 ਮਿੰਟ ਤੱਕ ਫਿਟਕੜੀ ਦੀ ਮਾਲਿਸ਼ ਕਰਨ ਦੇ ਨਾਲ ਦਾਗ ਦੂਰ ਹੋ ਜਾਂਦੇ ਹਨ। ਨੰਬਰ 3, 40 ਦਿਨਾਂ ਤੱਕ 7 ਬਦਾਮ, 10 ਗ੍ਰਾਮ ਮਿਸ਼ਰੀ, 10 ਗ੍ਰਾਮ ਸੌਂਫ ਨੂੰ ਪੀਸ ਕੇ ਰਾਤ ਨੂੰ ਗਰਮ ਦੁੱਧ ਦੇ ਨਾਲ ਖਾਣ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 5, ਭੋਜਨ ਦੇ ਨਾਲ ਕੱਚਾ ਪਿਆਜ਼ ਖਾਣ ਦੇ ਨਾਲ ਬੀਪੀ ਕੰਟਰੋਲ ਰਹਿੰਦਾ ਹੈ ਅਤੇ ਨਸਾਂ ਦੀਆਂ ਵੀ ਬਲੋਕੇਜ ਠੀਕ ਹੁੰਦੀ ਹੈ। ਨੰਬਰ 6, ਗੁੜਹਲ ਦਾ ਢੇਰ ਸਾਰਾ ਫੁੱਲ ਪਾਉਣ ਦੇ ਲਈ ਪਿਆਜ਼ ਦੇ ਛਿਲਕਿਆਂ ਨੂੰ 1 ਲੀਟਰ ਪਾਣੀ ਦੇ ਵਿੱਚ ਡੁਬੋ ਕੇ 2 ਦਿਨਾਂ ਤੱਕ ਰੱਖ ਦਿਓ। ਫਿਰ ਇਸ ਨੂੰ ਛਾਣ ਕੇ 5 ਲੀਟਰ ਪਾਣੀ ਮਿਲਾਓ ਅਤੇ ਹਰ 15-20 ਦਿਨ ਗੁੜਹਲ ਦੇ ਪੌਦੇ ਦੇ ਵਿੱਚ ਪਾਓ। ਨੰਬਰ 7, ਰੋਜ਼ਾਨਾ ਖਾਣਾ ਖਾਣ ਦੇ ਨਾਲ ਖੀਰਾ ਜ਼ਰੂਰ ਖਾਓ, ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਨੰਬਰ 8, ਸਵੇਰੇ ਦੇਰ ਦੇ ਨਾਲ ਉੱਠਣ ਵਾਲੇ ਵਿਅਕਤੀ ਦਾ ਦਿਮਾਗ ਕਮਜ਼ੋਰ ਰਹਿੰਦਾ ਹੈ। ਨੰਬਰ 9, ਅੱਧਾ ਚਮਚ ਐਪਸਮ ਸੈਲਟ ਦਾ 1 ਲੀਟਰ ਪਾਣੀ ਦੇ ਵਿੱਚ ਘੋਲ ਕੇ ਤੁਲਸੀ ਦੇ ਪੌਦਿਆਂ ਦੇ ਉੱਪਰ ਚੰਗੀ ਤਰ੍ਹਾਂ ਸਪਰੇਅ ਕਰੋ। 3-4 ਦਿਨਾਂ ਦੇ ਵਿੱਚ ਹਰੇ ਪੱਤੇ ਦਿਖਾਈ ਦੇਣ ਲੱਗ ਜਾਣਗੇ। ਨੰਬਰ 10, 2 ਨਿੰਬੂ ਦਾ ਰਸ, 4 ਚਮਚੇ ਪੁਦੀਨੇ ਦੇ ਰਸ ਦੇ ਇੱਕ ਚੁਟਕੀ ਨਮਕ ਨੂੰ ਪਾਣੀ ਵਿੱਚ ਮਿਲਾ ਕੇ ਇੱਕ ਹਫ਼ਤੇ ਦੇ ਵਿੱਚ ਇੱਕ ਵਾਰ ਖਾਲੀ ਪੇਟ ਪੀਣ ਦੇ ਨਾਲ ਲੀਵਰ ਸਾਫ਼ ਹੋ ਜਾਵੇਗਾ। ਨੰਬਰ 11, ਵਜ਼ਨ ਨੂੰ ਕਿਵੇਂ ਘੱਟ ਕਰਨਾ ਹੈ ਇਸ ਦੇ ਉਪਾਅ। ਸਾਨੂੰ ਹਰ ਰੋਜ਼ ਸਵੇਰੇ ਸੈਰ ਜ਼ਰੂਰੀ ਕਰਨੀ ਚਾਹੀਦੀ ਹੈ। ਇਸ ਦੇ ਨਾਲ ਵਜ਼ਨ ਘੱਟ ਕੀਤਾ ਜਾ ਸਕਦਾ ਹੈ ਅਤੇ ਨਾਲ ਹੀ ਸਰੀਰ ਦੇ ਵਿੱਚ ਤਾਜ਼ਗੀ ਮਹਿਸੂਸ ਹੁੰਦੀ ਹੈ। ਗਰਮ ਪਾਣੀ ਦੇ ਨਾਲ ਸ਼ਹਿਦ ਨੂੰ ਰੋਜ਼ ਸਵੇਰੇ ਇੱਕ ਗਲਾਸ ਗੁਨਗੁਨੇ ਪਾਣੀ ਦੇ ਨਾਲ 2 ਚਮਚ ਸ਼ਹਿਦ ਦੇ ਲਾਉਣ ਨਾਲ ਤੁਹਾਡਾ ਵਜ਼ਨ ਆਸਾਨੀ ਦੇ ਨਾਲ ਘੱਟ ਹੋ ਸਕਦਾ ਹੈ। ਸ਼ਹਿਦ ਅਤੇ ਗੁਨਗੁਨੇ ਪਾਣੀ ਦਾ ਮਿਸ਼ਰਣ ਸਰੀਰ ਦੇ ਲਈ ਬਹੁਤ ਲਾਭਦਾਇਕ ਹੁੰਦਾ ਹੈ। ਰੋਜ਼ਾਨਾ ਯੋਗਾ ਕਰਨਾ ਚਾਹੀਦਾ ਹੈ, ਕਿਉਂਕਿ ਯੋਗੇ ਦੇ ਬਹੁਤ ਸਾਰੇ ਫਾਇਦੇ ਹਨ। ਯੋਗੇ ਦੇ ਨਾਲ ਤੁਹਾਡਾ ਵਜ਼ਨ ਘੱਟ ਹੋ ਸਕਦਾ ਹੈ। ਰੋਜ਼ਾਨਾ ਯੋਗਾ ਕਰਨ ਵਾਲਾ ਵਿਅਕਤੀ ਮੋਟਾਪੇ ਜੈਸੇ ਰੋਗਾਂ ਤੋਂ ਮੁਕਤ ਰਹਿੰਦਾ ਹੈ। ਵਜ਼ਨ ਘੱਟ ਕਰਨ ਦੇ ਲਈ ਪਾਣੀ ਪੀਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਸੀਂ ਇੱਕ ਘੰਟਾ ਪਹਿਲਾਂ ਰੋਟੀ ਤੋਂ ਪਾਣੀ ਪੀ ਲੈਂਦੇ ਹੋ ਤਾਂ ਰੋਟੀ ਦੀ ਭੁੱਖ ਘੱਟ ਲੱਗਦੀ ਹੈ। ਇਸ ਦੇ ਨਾਲ ਵੀ ਵਜ਼ਨ ਘੱਟ ਹੋ ਸਕਦਾ ਹੈ। ਨੰਬਰ 13, ਰੋਜ਼ਾਨਾ ਸਵੇਰੇ ਅਤੇ ਸ਼ਾਮ ਨੂੰ ਦੋ ਵਾਰ ਕਾਲੇ ਖਜੂਰ ਖਾਣ ਦੇ ਨਾਲ ਜੋੜਾਂ ਦਾ ਦਰਦ, ਪੈਰਾਂ ਦੀ ਸੋਜ ਆਦਿ ਠੀਕ ਹੋ ਜਾਂਦੀ ਹੈ। ਨੰਬਰ 14, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਖਾਂਸੀ ਅਤੇ ਕਫ ਹੈ ਤਾਂ ਤਿਲ ਦੇ ਤੇਲ ਦੇ ਵਿੱਚ ਪਿਆਜ਼, ਲਸਣ ਅਤੇ ਅੰਡੇ ਨੂੰ ਭੁੰਨ ਕੇ ਕਾਲੀ ਮਿਰਚ ਦੇ ਨਾਲ ਖਾਲੀ ਪੇਟ ਨਾਲ ਖਾਂਸੀ ਠੀਕ ਹੋ ਜਾਂਦੀ ਹੈ। ਨੰਬਰ 15, ਫੁੱਲ ਗੋਭੀ ਦੇ ਵਿੱਚ ਪਾਏ ਜਾਣ ਵਾਲੇ ਕੋਲਿਨ ਬ੍ਰੇਨ ਹੈਲਥ ਠੀਕ ਰੱਖਦਾ ਹੈ। ਇਸ ਦਾ ਸੇਵਨ ਦੇ ਨਾਲ ਮੂਡ ਫਰੈਸ਼ ਹੁੰਦਾ ਹੈ ਤੇ ਭੁੱਲਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 16, ਸਬਜ਼ੀ ਜਾਂ ਦਾਲਾਂ ਦੇ ਵਿੱਚ ਅਦਰਕ ਲਸਣ ਦਾ ਪੇਸਟ ਇਸਤੇਮਾਲ ਕਰਨ ਦੀ ਜਗ੍ਹਾ ਅਦਰਕ ਲਸਣ ਨੂੰ ਕੁੱਟ ਕੇ ਪਾਓ, ਅੱਛਾ ਟੇਸਟ ਬਣਦਾ ਹੈ। ਨੰਬਰ 17, ਆਲੂਆਂ ਦੇ ਪਰੌਂਠੇ ਜ਼ਿਆਦਾ ਟੇਸਟੀ ਬਣਾਉਣ ਦੇ ਲਈ ਆਲੂਆਂ ਦੇ ਮਿਸ਼ਰਣ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪੀਸ ਕੇ ਮਿਲਾ ਦਿਓ, ਟੇਸਟ ਵਧੀਆ ਹੋਵੇਗਾ। ਨੰਬਰ 18, ਸ਼ੈਂਪੂ ਦੀ ਜਗ੍ਹਾ 100 ਗ੍ਰਾਮ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਮਿਲਾ ਕੇ ਹਫ਼ਤੇ ਵਿੱਚ ਵਾਲ ਧੋ ਲਓ। ਇਸ ਦੇ ਨਾਲ ਵਾਲ ਕਾਲੇ ਹੁੰਦੇ ਹਨ ਅਤੇ ਵਾਲਾਂ ਨੂੰ ਵੀ ਝੜਨ ਤੋਂ ਰੋਕਦੀ ਹੈ। ਨੰਬਰ 19, ਇੱਕ ਛੋਟਾ ਜਿਹਾ ਬਰਫ਼ ਦਾ ਟੁਕੜਾ ਲਓ ਅਤੇ ਉਸ ਨੂੰ ਕੱਪੜੇ ਵਿੱਚ ਕਵਰ ਕਰਕੇ ਆਪਣੇ ਚਿਹਰੇ ਦੇ ਉੱਪਰ ਲਗਾ ਲਓ, ਦਾਗ ਹੌਲੀ-ਹੌਲੀ ਗਾਇਬ ਹੋ ਜਾਣਗੇ। ਨੰਬਰ 20, ਜੇਕਰ ਤੁਸੀਂ ਰੋਜ਼ ਸਵੇਰੇ ਗਰਮ ਪਾਣੀ ਦੇ ਵਿੱਚ ਚੁਟਕੀ ਭਰ ਕਾਲੀ ਮਿਰਚ ਪਾਊਡਰ ਅਤੇ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਪੀਂਦੇ ਹੋ ਤਾਂ ਸਰੀਰ ਦਾ ਮੈਟਾਬੋਲਿਜ਼ਮ ਵਧੇਗਾ ਅਤੇ ਚਰਬੀ ਪਿਘਲ ਜਾਵੇਗੀ, ਸਰੀਰ ਦਾ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗੇਗਾ। ਨੰਬਰ 21, ਇੱਕ ਚਮਚਾ ਸ਼ੁੱਧ ਸ਼ਹਿਦ ਵਿੱਚ ਚੁਟਕੀ ਭਰ ਪੀਸੀ ਕਾਲੀ ਮਿਰਚ ਮਿਲਾ ਕੇ ਖਾਣ ਦੇ ਨਾਲ ਜ਼ੁਕਾਮ, ਖਾਂਸੀ, ਗਲੇ ਦੀ ਕਫ ਅਤੇ ਸੀਨੇ ਦੀ ਜਕੜਨ ਜਿਹੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ 22, ਕਰੇਲੇ ਦੀ ਜਦੋਂ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਕਰੇਲਿਆਂ ਦੇ ਟੁਕੜਿਆਂ ਨੂੰ ਥੋੜ੍ਹਾ ਪਹਿਲਾਂ ਫਰਾਈ ਕਰ ਲਓ। ਇਸ ਦੇ ਨਾਲ ਕਰੇਲਿਆਂ ਦੀ ਸਬਜ਼ੀ ਬਹੁਤ ਸਵਾਦਿਸ਼ਟ ਬਣਦੀ ਹੈ ਅਤੇ ਜਲਦੀ ਵੀ ਬਣ ਜਾਂਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।